ਅੱਜ ਮੁਕੇਰੀਆਂ ਵਿਖੇ ਸਥਾਨਕ ਤੂਤਾਂ ਵਾਲੇ ਬਾਗ ਨੇੜੇ ਸਥਿਤ ਪੀਰ ਬਾਬਾ ਮਾਸੂਮ ਸ਼ਾਹ ਦੀ ਦਰਗਾਹ ਤੇ ਸੇਵਾਦਾਰ ਚਰਨਦਾਸ ਚੰਨਾ ਦੀ ਅਗਵਾਈ ਹੇਠ ਫੁਲਕਾਰੀ ਬਾਬਾ ਬੀਰੂ ਬਾਬਾ ਮਨੋਹਰ ਲਾਲ ਪਟਵਾਰੀ ਦੀ ਹਾਜ਼ਰੀ ਵਿੱਚ ਵਿਸ਼ਾਲ ਸਾਲਾਨਾ ਸੂਫੀਆਨਾ ਮੇਲਾ ਤੇ ਭੰਡਾਰਾ ਬੜੀ ਧੂਮਧਾਮ ਤੇ ਸ਼ਰਧਾ ਪੂਰਵਕ ਕਰਵਾਇਆ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰ ਕੇ ਪੀਰ ਬਾਬਾ ਦੀ ਦਰਗਾਹ ਤੇ ਮੱਥਾ ਟੇਕ ਕੇ ਅਸ਼ੀਰਵਾਦ ਪ੍ਰਾਪਤ ਕੀਤਾ। ਸਵੇਰੇ ਪ੍ਰਬੰਧਕਾਂ ਵੱਲੋਂ ਪਵਿੱਤਰ ਝੰਡੇ ਅਤੇ ਪਵਿੱਤਰ ਚਾਦਰ ਦੀ ਰਸਮ ਅਦਾ ਕਰਨ ਉਪਰੰਤ ਸੂਫੀਆਨਾ ਮੇਲੇ ਦਾ ਆਰੰਭ ਕੀਤਾ ਗਿਆ ਅਤੇ ਬਾਅਦ ਵਿੱਚ ਦੁਪਹਿਰ ਵਿਸ਼ਾਲ ਭੰਡਾਰਾ ਕਰਵਾਇਆ ਗਿਆ। ਸੂਫੀਆਨਾ ਮੇਲੇ ਦੌਰਾਨ ਰਾਤ ਨੂੰ ਡੇਰਾ ਬਾਬਾ ਨਾਨਕ ਤੋਂ ਪ੍ਰਸਿੱਧ ਕਵਾਲ ਸਨੀ ਬ੍ਰਦਰਜ਼ ਐਂਡ ਪਾਰਟੀ ਆਪਣੀਆਂ ਕਵਾਲੀਆਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਰਾਕੇਸ਼ ਕੁਮਾਰ ਬੱਬਾ, ਸੋਨੂ, ਕਿੱਟੂ, ਟਿੱਕਾ, ਦੀਪਾ, ਲੱਕੀ, ਨਿੱਕਾ, ਮਿੰਟੂ, ਮਨੀ, ਅਮਨ, ਰਾਹੁਲ, ਸੰਦੀਪ ਆਦਿ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਆਓ ਦੇਖਦੇ ਹਾਂ ਮੁਕੇਰੀਆਂ ਤੋਂ ਸੁਖਵਿੰਦਰ ਮਹਿਰਾ ਦੀ ਪੂਰੀ ਰਿਪੋਰਟ। ਜੇ ਸਾਡਾ YouTube channel ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ।
जानी पड़ेगी मोहब्बत की राहों में आकर तुम्हें दिल लगी भूल जानी पड़ेगी। मोहब्बत की राहों में आकर तुम्हें जानी पड़ेगी, मोहब्बत की राहों में आकर
मुझे तुम मिल गए मेरे ऐ मुर्शिद, सहारा हो तो ऐसा हो, मैं जिधर भी देखूं तुम ही तुम हो, नजारा हो तो बस ऐसा हो।
जानी पड़ेगी मोहब्बत।
ਹੈ ਪੱਕਾ? ਕਿੰਨੇ ਵਜੇ?
ਬਗਦਾਦ ਸ਼ਹਿਰ ਕੀ ਆਇਆ, ਬਗਦਾਦ ਸ਼ਹਿਰ ਕੀ ਆਇਆ, ਯਾਰੀ ਉਹਦੀ ਗੱਲ ਬਣ ਗਈ, ਚੁੰਨੀ ਵਾਲੇ ਗਲ ਨਾਲ ਲਾਇਆ, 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 ਯਾਰੀ ਉਹਦੀ ਗੱਲ ਬਣ ਗਈ।
ਜੈ ਹੋ ਪੀਰ ਬਾਬਾ ਜੀ ਦੀ। ਬਾਬੇ ਮਸ਼ੂਮ ਸ਼ਾਹ ਜੀ ਦਾ ਭੰਡਾਰਾ ਜੋ ਕਿ ਮੁਕੇਰੀਆਂ ਸ਼ਹਿਰ ਦੇ ਵਿੱਚ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਜਨਵਰੀ ਮਹੀਨੇ ਵਿੱਚ ਹਰ ਜੇਠੇ ਵੀਰਵਾਰ ਮਨਾਇਆ ਜਾਂਦਾ ਹੈ, ਜੋ ਕਿ ਇਸ ਵਾਰ ਵੀ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਸੰਗਤਾਂ ਬਹੁਤ ਹੁੰਮ ਹੁਮਾ ਕੇ ਦੂਰ ਦੁਰਾਡੇ ਤੋਂ ਇੱਥੇ ਪਹੁੰਚੀਆਂ ਨੇ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਤੇ ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ ਹੈ ਸਾਡੇ ਵੱਲੋਂ ਤੇ ਸੇਵਾਦਾਰ ਰਕੇਸ਼ ਕੁਮਾਰ ਬੱਬਾ ਜੀ ਅਤੇ ਚਰਨਦਾਸ ਚੰਨਾ ਜੀ ਵੱਲੋਂ ਵੀ। ਰਕੇਸ਼ ਕੁਮਾਰ ਬੱਬਾ ਜੀ।
ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੀਰ ਬਾਬਾ ਮਸ਼ੂਮ ਸ਼ਾਹ ਜੀ ਨਜ਼ਦੀਕ ਤੁੱਤਾਂ ਵਾਲਾ ਬਾਗ ਮੁਕੇਰੀਆਂ, ਜਿਸ ਦੇ ਵਿੱਚ ਸੰਨੀ ਬਰਾਦਰ ਡੇਰੇ ਬਾਬਾ ਨਾਨਕ ਵਾਲੇ ਹਾਜ਼ਰੀਆਂ ਭਰਦੇ ਆ। ਇਹਨਾਂ ਦੇ ਨਾਲ ਹੋਰ ਵੀ ਪਾਰਟੀਆਂ ਸ਼ਹਿਰ ਮੁਕੇਰੀਆਂ ਤੋਂ ਦੂਰ ਦੁਰਾਡੇ ਤੋਂ ਆ ਰਹੀਆਂ, ਜਿਸ ਦੇ ਵਿੱਚ 1 ਵਜੇ ਭੰਡਾਰਾ ਸ਼ੁਰੂਆਤ ਹੋਏਗਾ ਤੇ ਦਿਨ ਰਾਤ ਭੰਡਾਰਾ ਚੱਲੇਗਾ।
ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਸਾਧ ਸੰਗਤਾਂ ਨੂੰ ਬੇਨਤੀ, ਹੁੰਮ ਹੁਮਾ ਕੇ ਪਹੁੰਚਣਾ।